ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਨੇ ਹਰ ਇੱਕ ਔਰਤ ਨੂੰ ਕੌਰ ਨਾਮ ਗੁਰੂ ਜੀ ਨੇ ਔਰਤ ਨੂੰ ਕਿਵੇਂ ਦਿੱਤਾ, ਇਹ ਸਾਖੀ ਦੀ ਗੱਲ ਕਰਦੇ ਹਾਂ। ਇਹ ਸਾਖੀ ਸਿੱਖ ਇਤਿਹਾਸ ਦੀ ਬਹੁਤ ਹੀ ਗੰਭੀਰ ਤੇ ਇਨਕਲਾਬੀ ਘੜੀ ਨਾਲ ਜੁੜੀ ਹੋਈ ਹੈ। ਸੋਲਾਂ ਸੌ ਨੜਿਨਵੇਂ ਈਸਵੀ, ਵਿਸਾਖੀ ਦਾ ਦਿਨ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਇਸ ਸਾਜਨਾ ਦਾ ਮਤਲਬ ਸਿਰਫ ਧਾਰਮਿਕ ਪਹਿਚਾਣ ਨਹੀਂ ਸੀ, ਇਹ ਸਮਾਜਿਕ ਕ੍ਰਾਂਤੀ ਸੀ। ਗੁਰੂ ਜੀ ਨੇ ਕੌਰ ਨਾਮ ਕਿਉਂ ਦਿੱਤਾ? ਉਸ ਸਮੇਂ ਭਾਰਤੀ ਸਮਾਜ ਵਿੱਚ ਔਰਤ ਨੂੰ ਕਮਜ਼ੋਰ ਸਮਝਿਆ ਜਾਂਦਾ ਸੀ। ਉਸ ਦੀ ਪਹਿਚਾਣ ਪਿਓ ਜਾਂ ਪਤੀ ਨਾਲ ਜੁੜੀ ਹੁੰਦੀ ਸੀ। ਊਚ ਨੀਚ, ਜਾਤ ਪਾਤ ਅਤੇ ਲਿੰਗ ਭੇਦ ਬਹੁਤ ਗਹਿਰਾ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਸੋਚ ਨੂੰ ਜੜ੍ਹ ਤੋਂ ਤੋੜਨਾ ਚਾਹਿਆ। ਕੌਰ ਫਾਰਸੀ ਸ਼ਬਦ ਕੌਰ ਤੋਂ ਆਇਆ ਹੈ, ਜਿਸ ਦਾ ਅਰਥ ਹੈ ਰਾਜਕੁਮਾਰੀ, ਸ਼ਾਹੀ ਧੀ, ਆਤਮ ਸਨਮਾਨ ਵਾਲੀ ਆਜ਼ਾਦ ਹਸਤੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਖਾਲਸੇ ਦੀ ਹਰ ਔਰਤ ਕਿਸੇ ਦੀ ਦਾਸੀ ਨਹੀਂ, ਉਹ ਰੱਬ ਦੇ ਰਾਜ ਦੀ ਰਾਜਕੁਮਾਰੀ ਹੈ। ਸਿੰਘ ਅਤੇ ਕੌਰ ਇੱਕੋ ਦਰਜੇ ਦੀ ਪਹਿਚਾਣ ਹਨ। ਮਰਦ ਸਿੰਘ ਭਾਵ ਸ਼ੇਰ, ਨਿਡਰ। ਔਰਤ ਕੌਰ ਭਾਵ ਰਾਜਕੁਮਾਰੀ, ਆਤਮ ਗੌਰਵ। ਇਸ ਨਾਲ ਜਾਤ ਪਾਤ ਮੁੱਕ ਗਈ। ਔਰਤ ਦੀ ਪਹਿਚਾਣ ਪਤੀ, ਪਿਓ ਤੋਂ ਆਜ਼ਾਦ ਹੋਈ। ਔਰਤ ਨੂੰ ਖਾਲਸਾ ਪੰਥ ਵਿੱਚ ਪੂਰਾ ਬਰਾਬਰ ਦਾ ਦਰਜਾ ਮਿਲਿਆ। ਦੁਨੀਆ ਦੇ ਇਤਿਹਾਸ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਧਰਮ ਦੇ ਸਥਾਪਕ ਨੇ ਖੁਦ ਔਰਤ ਨੂੰ ਸ਼ਾਹੀ ਪਹਿਚਾਣ ਦਿੱਤੀ, ਉਸ ਨੂੰ ਆਤਮਿਕ, ਸਮਾਜਿਕ ਅਤੇ ਯੋਧਾ ਦਰਜਾ ਦਿੱਤਾ। ਮਾਈ ਭਾਗੋ ਜੀ ਇਸ ਦਾ ਜੀਵੰਤ ਪ੍ਰਮਾਣ ਹਨ। ਕੌਰ ਸਿਰਫ ਨਾਮ ਨਹੀਂ, ਤਾਕਤ ਹੈ। ਜਦੋਂ ਕੌਰ ਸ਼ਬਦ ਇੱਕ ਔਰਤ ਦੇ ਨਾਮ ਪਿੱਛੇ ਲਾਇਆ ਸੀਗਾ, ਤਾਂ ਇੱਕ ਪੰਛੀ ਦੀ ਮਿਸਾਲ ਦਿੱਤੀ ਸੀ ਗੁਰੂ ਜੀ ਨੇ। ਕੌਰ ਇੱਕ ਬਹੁਤ ਹੀ ਬਹਾਦਰ, ਤੇਜ਼ ਰਫ਼ਤਾਰ ਪੰਛੀ ਹੈ। ਇਸ ਪੰਛੀ ਦੀ ਵਿਸ਼ੇਸ਼ਤਾ ਹੈ ਕਿ ਇਹ ਬਹੁਤ ਤੇਜ਼ ਹੁੰਦਾ ਹੈ ਅਤੇ ਸ਼ੇਰ ਦੇ ਮੂੰਹ ਵਿੱਚੋਂ ਵੀ ਜੀਭ ਕੱਢਣ ਦੀ ਹਿੰਮਤ ਰੱਖਦਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਇਸ ਪੰਛੀ ਦੀ ਦਲੇਰੀ ਅਤੇ ਫੁਰਤੀ ਤੋਂ ਪ੍ਰਭਾਵਿਤ ਹੋ ਕੇ ਸਿੱਖ ਔਰਤਾਂ ਦੇ ਨਾਮ ਦੇ ਨਾਲ ਕੌਰ ਲਾਉਣ ਦੀ ਪਰੰਪਰਾ ਸ਼ੁਰੂ ਕੀਤੀ। ਗੁਰੂ ਗੋਬਿੰਦ ਸਿੰਘ ਜੀ ਨੇ ਸ਼ੌਰਿਆ ਦੇ ਪ੍ਰਤੀਕ ਬਾਜ ਨੂੰ ਵੀ ਆਪਣੇ ਹੱਥ ਵਿੱਚ ਰੱਖਦੇ ਸਨ। ਕੌਰ ਨਾਮ ਦਾ ਪੰਛੀ ਆਪਣੀ ਬਹਾਦਰੀ ਲਈ ਜਾਣਿਆ ਜਾਂਦਾ ਹੈ, ਜੋ ਸਿੱਖ ਔਰਤਾਂ ਲਈ ਇੱਕ ਪ੍ਰੇਰਨਾ ਦਾ ਸਰੋਤ ਹੈ। ਸੋ ਇਹ ਸੀਗੀ ਛੋਟੀ ਜਿਹੀ ਸਾਖੀ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਵੇਂ ਇੱਕ ਔਰਤ ਨੂੰ ਉਹਦੇ ਨਾਮ ਪਿੱਛੇ ਕੌਰ ਲਾਉਣਾ ਸ਼ੁਰੂ ਕੀਤਾ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸਣਾ ਜੀ। ਮਿਲਦੇ ਹਾਂ ਅਸੀਂ ਇੱਦਾਂ ਹੀ ਨਿਊ ਨਿਊ ਟੌਪਿਕ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।